ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਜਲ ਮਹਿ ਜੰਤ ਉਪਾਇਣ, ਤਿਣਾ ਵੀ ਰੋਜੀ ਦੇ। ਉਥੈ ਹਟ ਨਾ ਚੱਲਈ, ਨਾ ਕੋ ਕਿਰਸ ਕਰੇ। ਸੌਦਾ ਮੂਲ ਨਾ ਹੋਵਈ, ਨਾ ਕੋ ਲਏ ਨਾ ਦੇ। ਜੀਆਂ ਕਾ ਆਹਾਰ ਜੀ ਖਾਣਾ ਏ ਕਰੇ। ਵਿੱਚ ਉਪਾਏ ਸਾਇਰਾ, ਤਿਨਾ ਵਿਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਵਾਹਿਗੁਰੂ। ਨਟ ਮਹਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਸਖੇ, ਗੁਰ ਪ੍ਰਸਾਦੀ ਹਰ ਨਾਮ ਧਿਆਇਓ। ਹਮ ਸਤਿਗੁਰ ਚਰਨ ਪਖੇ।
ਰਹਾਉ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਇਹ ਉਚਾਰਿਆ ਹੋਇਆ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਪਝੱਤਰ, ਨੌ ਸੌ ਛਿਹੱਤਰ ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਦੀ ਵਿਚਾਰ ਕਰੀਏ। ਮੇਰੇ ਮਨ ਜਪ ਹਰ ਹਰ ਨਾਮ ਸਖੇ। ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪ ਜਿਹੜਾ ਕਿ ਤੇਰਾ ਅਸਲੀ ਮਿੱਤਰ ਹੈ, ਸਖਾ ਹੈ। ਬਾਕੀ ਤਾਂ ਸਾਰੇ ਸਾਥ ਛੱਡ ਜਾਂਦੇ ਹਨ, ਲੇਕਿਨ ਅਸਲੀ ਮਿੱਤਰ, ਅਸਲੀ ਸਖਾ ਜੋ ਹੈ ਉਹ ਵਾਹਿਗੁਰੂ ਹੈ। ਕਿਉਂਕਿ ਇਹ ਸਾਰਾ ਕੁਟੰਬ ਜੋ ਹੈ ਇਹ ਸਾਥ ਨਹੀਂ ਦਿੰਦਾ। ਇਸਨੇ ਤਾਂ ਉਤਨਾ ਦੇਰ ਹੀ ਸਾਥ ਦੇਣਾ ਹੈ ਜਿਤਨਾ ਦੇਰ ਇਸ ਜੀਵ ਦੇ ਕੋਲ, ਮਨੁੱਖ ਦੇ ਕੋਲ ਧਨ ਪਦਾਰਥ ਹਨ। ਜਦੋਂ ਧਨ ਪਦਾਰਥ ਚਲੇ ਗਏ ਤਾਂ ਇਹ ਛਾੜ ਸਾਥ ਛੱਡ ਕੇ ਚਲੇ ਜਾਂਦੇ ਹਨ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਕੁਟੰਬ ਤੂੰ ਜੇ ਦੇਖਦਾ, ਚਲੈ ਨਾਹੀ ਤੇਰੇ ਨਾਲੇ, ਸਾਥ ਤੇਰਾ ਚਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਇਹ ਕੁਟੰਬ ਦਾ ਮੋਹ ਜੋ ਹੈ, ਇਹ ਕੁਟੰਬ ਦੇ ਨਾਲ ਨਹੀਂ ਜਾਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਇਸ ਕੁਟੰਬ ਦੇ ਨਾਲ ਕਿਉਂ ਤੂੰ ਚਿੱਤ ਲਾਉਂਦਾ ਹੈ? ਚਿੱਤ ਲਾ ਉਹ ਵਾਹਿਗੁਰੂ ਨਾਲ ਜੋ ਕਿ ਤੇਰਾ ਅਸਲੀ ਮਿੱਤਰ ਹੈ। ਗੁਰ ਪ੍ਰਸਾਦੀ ਹਰ ਨਾਮ ਧਿਆਇਓ, ਹਮ ਸਤਿਗੁਰ ਚਰਨ ਪੱਖੇ। ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਪਰ ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਨਾਮ ਦੀ ਪ੍ਰਾਪਤੀ ਜੋ ਹੈ ਗੁਰੂ ਦੀ ਕਿਰਪਾ ਦੁਆਰਾ ਹੀ ਹੋ ਸਕਦੀ ਹੈ। ਗੁਰ ਪ੍ਰਸਾਦੀ, ਪ੍ਰਸਾਦੀ ਕਿਰਪਾ ਦੁਆਰਾ, ਗੁਰ ਪ੍ਰਸਾਦੀ ਗੁਰੂ ਦੀ ਕਿਰਪਾ ਦੁਆਰਾ ਹਰ ਨਾਮ ਧਿਆਇਓ।
ਉਸ ਪਰਮਾਤਮਾ ਦਾ ਨਾਮ ਧਿਆਇਆ ਜਾ ਸਕਦਾ ਹੈ। ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਗੁਰੂ ਵਾਲੇ ਬਣ ਕੇ ਉਸ ਵਾਹਿਗੁਰੂ ਦਾ ਨਾਮ ਧਿਆਇਆ ਜਾ ਸਕਦਾ ਹੈ। ਹਮ ਸਤਿਗੁਰ ਚਰਨ ਪਖੇ, ਕਿਉਂਕਿ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਹੀ ਉਸ ਵਾਹਿਗੁਰੂ ਦਾ ਨਾਮ ਧਿਆਇਆ ਜਾ ਸਕਦਾ ਹੈ। ਇਸ ਕਰਕੇ ਮੈਂ ਸਤਿਗੁਰੂ ਦੇ ਚਰਨਾਂ ਨੂੰ ਪਖਾਲਦਾ ਹਾਂ, ਧੋਂਦਾ ਹਾਂ, ਅਰਥਾਤ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਇਆ ਹੋਇਆ ਹਾਂ। ਰਹਾਉ। ਊਤਮ ਜਗਨਾਥ ਜਗਦੀਸ਼ਵਰ ਹਮ ਪਾਪੀ ਸ਼ਰਨ ਰਖੇ। ਊਤਮ ਵਾਹਿਗੁਰੂ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਉੱਤਮ ਹੈ। ਜਗਨਾਥ ਜਗਤ ਦਾ ਨਾਥ ਹੈ, ਜਗਦੀਸ਼ਵਰ ਜਗਤ ਦਾ ਈਸ਼ਵਰ ਹੈ, ਮਾਲਕ ਹੈ। ਹੇ ਸਭ ਤੋਂ ਸ੍ਰੇਸ਼ਟ ਵਾਹਿਗੁਰੂ, ਹੇ ਜਗਤ ਦੇ ਨਾਥ, ਹੇ ਜਗਤ ਦੇ ਈਸ਼ਵਰ, ਹਮ ਪਾਪੀ ਸ਼ਰਨ ਰਖੇ। ਮੈਂ ਪਾਪੀ ਹਾਂ ਪਰ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਸ਼ਰਨ ਰੱਖੇ ਤੇ ਮੇਰੀ ਲਾਜ ਰੱਖ ਲੈ, ਕਿਉਂਕਿ ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ ਹਾਂ। ਇਸ ਕਰਕੇ ਆਪ ਕਿਰਪਾ ਕਰਕੇ ਮੇਰੀ ਲਾਜ ਰੱਖ ਲਓ। ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ। ਕਹੋ ਨਾਨਕ, ਆਪਾਂ ਰਹਿਰਾਸ ਸਾਹਿਬ ਦੇ ਵਿੱਚ ਹਰ ਰੋਜ਼ ਹੀ ਇਹ ਬੇਨਤੀ ਕਰਦੇ ਹਾਂ। ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ। ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਇਸ ਕਰਕੇ ਸ਼ਰਨ ਪਰਿਆਂ ਦੀ ਲਾਜ ਰੱਖੋ। ਇੱਥੇ ਵੀ ਸਤਿਗੁਰੂ ਉਪਦੇਸ਼ ਕਰਦੇ ਹਨ, ਊਤਮ ਜਗਨਾਥ ਜਗਦੀਸ਼ਰ ਹਮ ਪਾਪੀ ਸ਼ਰਨ ਰਖੇ। ਹੇ ਸ੍ਰੇਸ਼ਟ ਵਾਹਿਗੁਰੂ, ਹੇ ਜਗਤ ਦੇ ਨਾਥ, ਹੇ ਜਗਦੀਸ਼ਰ, ਮੈਂ ਪਾਪੀ ਹਾਂ ਪਰ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਮੇਰੀ ਲਾਜ ਰੱਖ ਲਓ। ਤੁਮ ਵੱਡ ਪੁਰਖ ਦੀਨ ਦੁਖ ਭੰਜਨ, ਹਰ ਦਿਓ ਨਾਮ ਮੁਖੇ। ਤੁਸੀਂ ਵੱਡੇ ਪੁਰਖ ਹੋ, ਤੂੰ ਵੱਡ ਪੁਰਖ, ਦੀਨ ਦੁੱਖ ਦੁੱਖ ਭੰਜਨ, ਦੀਨਾਂ ਦੇ ਦੁੱਖ ਭੰਜਨ ਵਾਲੇ ਹੋ, ਦੀਨਾਂ ਦੇ ਦੁੱਖ ਖਤਮ ਕਰਨ ਵਾਲੇ ਹੋ। ਹਰ ਦਿਓ ਨਾਮ ਮੁਖੇ, ਅਤੇ ਤੁਸੀਂ ਹੀ ਕਿਰਪਾ ਕਰਕੇ ਆਪਣੇ ਸੇਵਕਾਂ ਦੇ ਮੂੰਹ ਦੇ ਵਿੱਚ ਨਾਮ ਦੀ ਬਖਸ਼ਿਸ਼ ਕਰਦੇ ਹੋ। ਨਾਮ ਦਿਓ ਦਿਓ ਨਾਮ ਮੁਖੇ, ਤੁਸੀਂ ਹੀ ਕਿਰਪਾ ਕਰਕੇ ਆਪਣੇ ਸੇਵਕਾਂ ਦੇ ਮੂੰਹ ਦੇ ਵਿੱਚ ਨਾਮ ਦੀ ਬਖਸ਼ਿਸ਼ ਕਰਦੇ ਹੋ, ਨਾਮ ਦੀ ਬਖਸ਼ਿਸ਼ ਦਿੰਦੇ ਹੋ। ਹਰ ਗੁਣ ਊਚ ਨੀਚ ਹਮ ਗਾਏ, ਗੁਰ ਸਤਿਗੁਰ ਸੰਗ ਸਖੇ। ਹਰ ਗੁਣ ਊਚ, ਹਰੀ ਦੇ ਗੁਣ ਤਾਂ ਬਹੁਤ ਉੱਚੇ ਹਨ। ਨੀਚ ਹਮ, ਅਸੀਂ ਬਹੁਤ ਨੀਵੇਂ ਹਾਂ। ਹਰ ਗੁਣ ਊਚ ਨੀਚ ਹਮ ਗਾਏ, ਗੁਰ ਸਤਿਗੁਰ ਸੰਗ ਸਖੇ। ਗੁਰੂ ਸਤਿਗੁਰੂ ਦੇ ਸੰਗ, ਗੁਰੂ ਮਿੱਤਰ ਦੇ ਸੰਗ ਅਸੀਂ ਉਸ ਵਾਹਿਗੁਰੂ ਦੀ ਉਸਤਤ ਕਰਦੇ ਹਾਂ, ਗੁਣ ਗਾਉਂਦੇ ਹਾਂ। ਹਰ ਗੁਣ ਊਚ, ਉਸ ਵਾਹਿਗੁਰੂ ਦੇ ਗੁਣ ਤਾਂ ਬਹੁਤ ਹੀ ਉੱਚੇ ਹਨ, ਪਰ ਅਸੀਂ ਬਹੁਤ ਨੀਵੇਂ ਹਾਂ। ਪਰ ਸਤਿਗੁਰੂ ਦੀ ਕਿਰਪਾ, ਉਸ ਦੀ ਬਖਸ਼ਿਸ਼ ਦੇ ਨਾਲ ਅਸੀਂ ਸੰਗਤ ਦੇ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ। ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ, ਗੁਣ ਚੰਦਨ ਕੇ ਬਸ ਖੇ। ਜਿਸ ਤਰ੍ਹਾਂ ਚੰਦਨ ਦੇ ਨਾਲ ਨਿੰਮ ਦਾ ਬ੍ਰਿਖ ਉਗਿਆ ਹੋਵੇ ਤਾਂ ਉਸ ਬ੍ਰਿਖ ਦੇ ਵਿੱਚ ਵੀ ਚੰਦਨ ਦੇ ਗੁਣ ਆ ਜਾਂਦੇ ਹਨ। ਇਸੇ ਤਰ੍ਹਾਂ ਅਸੀਂ ਹਾਂ ਨੀਚ ਹਾਂ, ਉਹ ਵਾਹਿਗੁਰੂ ਬਹੁਤ ਉੱਚਾ ਹੈ, ਉਸ ਦੇ ਗੁਣ ਵੀ ਬਹੁਤ ਉੱਚੇ ਹਨ, ਪਰ ਸਤਿਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਅਸੀਂ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ, ਇਸ ਕਰਕੇ ਸਾਡੇ ਵਿੱਚ ਵੀ ਉਹ ਵਾਹਿਗੁਰੂ ਦੇ ਗੁਣ ਆ ਜਾਂਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਉਪਦੇਸ਼ ਹੈ, ਜੈਸਾ ਸੇਵੇ ਤੈਸੋ ਹੋਏ। ਜਿਸ ਤਰ੍ਹਾਂ ਦੇ ਜਿਸ ਦੀ ਸੇਵਾ ਕਰਦੇ ਹਾਂ, ਉਸੇ ਤਰ੍ਹਾਂ ਦਾ ਹੀ ਸਾਡੇ ਵਿੱਚ ਸਾਡੇ ਵਿੱਚ ਗੁਣ ਆ ਜਾਂਦੇ ਆ। ਅਸੀਂ ਉਸੇ ਤਰ੍ਹਾਂ ਦੇ ਹੀ ਬਣ ਜਾਂਦੇ ਹਾਂ ਜਿਸ ਨੂੰ ਸੇਵਦੇ ਹਾਂ, ਜਿਸ ਦੇ ਗੁਣ ਗਾਉਂਦੇ ਹਾਂ। ਜਿਹੜੇ ਗੁਣ ਗਾਉਂਦੇ ਹਾਂ, ਉਹ ਗੁਣ ਸਾਡੇ ਵਿੱਚ ਵੀ ਆ ਜਾਂਦੇ ਹਨ। ਇਸੇ ਕਰਕੇ ਹੀ ਭਗਤ ਨਾਮਦੇਵ ਜੀ ਕਹਿੰਦੇ ਹਨ, ਮਹਾਮਾਈ ਕੀ ਪੂਜਾ ਕਰੇ, ਨਰ ਸੇ ਨਾਰ ਹੋਏ ਅਵਤਰੈ। ਜੇ ਕੋ ਉਸ ਮਹਾਮਾਈ, ਮਹਾਮਾਈ ਪਾਰਵਤੀ, ਪਾਰਵਤੀ ਦੀ ਪੂਜਾ ਕਰਦਾ ਹੈ, ਉਹ ਫਿਰ ਨਰ ਤੋਂ ਨਾਰ ਹੋ ਕੇ ਜਨਮ ਲੈਂਦਾ ਹੈ। ਮਹਾਮਾਈ ਕੀ ਪੂਜਾ ਕਰੈ, ਨਰ ਸੇ ਨਾਰ ਹੋਏ ਅਵਤਰੈ। ਜਿਸ ਤਰ੍ਹਾਂ ਦੀ ਜਿਸ ਦੀ ਸੇਵਾ ਕਰਾਂਗੇ, ਫਿਰ ਉਸੇ ਤਰ੍ਹਾਂ ਦੇ ਹੀ ਸਾਡੇ ਦੇ ਵਿੱਚ ਗੁਣ ਆ ਜਾਵਾਂਗੇ। ਜੇ ਅਸੀਂ ਸਤਿਗੁਰੂ ਦੇ ਨਾਲ ਰਲ ਕੇ, ਸਤਿਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ, ਜਿਸ ਤਰ੍ਹਾਂ ਚੰਦਨ ਦੇ ਬ੍ਰਿਖ ਦੇ ਨਾਲ ਕੋਈ ਨਿੰਮ ਦਾ ਬ੍ਰਿਖ ਉੱਗਿਆ ਹੋਵੇ ਤਾਂ ਉਸ ਦੇ ਵਿੱਚ ਵੀ ਚੰਦਨ ਦੀ ਖੁਸ਼ਬੂ ਆ ਜਾਂਦੀ ਹੈ। ਇਸ ਤਰ੍ਹਾਂ ਸਤਿਗੁਰੂ ਦੇ ਨਾਲ ਗੁਣ ਗਾ ਕੇ ਉਹ ਗੁਣ ਸਾਡੇ ਦੇ ਵਿੱਚ ਵੀ ਆ ਜਾਂਦੇ ਹਨ। ਹਮਰੇ ਅਵਗੁਣ ਵਿਖਿਆ ਵਿਖੇ ਕੇ ਬਹੁ ਬਾਰ ਬਾਰ ਨਿਮਖੇ। ਸਾਡੇ ਵਿੱਚ ਮਾਇਆ ਦੇ ਵਿਸ਼ਿਆਂ ਦੇ ਵਿਕਾਰਾਂ ਦੇ ਗੁਣ ਬਾਰ-ਬਾਰ ਪੈਦਾ ਹੁੰਦੇ ਹਨ। ਹਮਰੇ ਅਵਗੁਣ ਵਿਖਿਆ ਵਿਖੈ ਕੇ ਬਹੁ ਬਾਰ ਬਾਰ ਨਿਮਖੇ। ਅਵਗੁਣ ਆਰੇ ਪਾਥਰ ਭਾਰੇ, ਹਰ ਤਾਰੇ ਸੰਗ ਜਨਖੇ। ਅਸੀਂ ਇਹੋ ਜਿਹੇ ਅਵਗੁਣ ਆ ਰਹੇ ਹਾਂ, ਇਹੋ ਜਿਹੇ ਅਵਗੁਣ ਕਰਦੇ ਹਾਂ ਕਿ ਅਵਗੁਣ ਕਰ ਕਰਕੇ ਇਸ ਤਰ੍ਹਾਂ ਜਿਸ ਤਰ੍ਹਾਂ ਕਿ ਪੱਥਰ ਭਾਰੇ ਹੋ ਜਾਂਦੇ ਹਨ। ਹਰ ਤਾਰੇ ਸੰਗ ਜਨ ਖੇ, ਜਨ ਖੇ ਜਨਾਂ ਦੀ ਸੰਗਤ ਦੇ ਵਿੱਚ ਰੱਖ ਕੇ, ਪਰ ਉਹ ਪਰਮਾਤਮਾ ਸੰਗਤ ਵਿੱਚ ਰੱਖ ਕੇ ਇਹੋ ਜਿਹੇ ਸਾਡੇ ਅਵਗੁਣ ਭਰਿਆਂ ਨੂੰ ਵੀ ਤਾਰ ਲੈਂਦਾ ਹੈ। ਜਿਨ ਕੋ ਤੁਮ ਹਰ ਰਾਖੋ ਸੁਆਮੀ, ਸਭ ਤਿਨ ਕੇ ਪਾਪ ਕ੍ਰਿਖੇ।
ਕ੍ਰਿਖੇ ਕਿਸੇ ਚੀਜ਼ ਨੂੰ ਖਿੱਚ ਲੈਣਾ, ਉਸ ਨੂੰ ਖਤਮ ਕਰ ਦੇਣਾ। ਜਿਨ ਕੋ ਤੁਮ ਹਰ ਰਾਖੋ ਸੁਆਮੀ, ਇਹ ਸੁਆਮੀ ਜਿਸ ਨੂੰ ਤੁਸੀਂ ਰੱਖਦੇ ਹੋ, ਜਿਨ੍ਹਾਂ ਦੀ ਤੁਸੀਂ ਲਾਜ ਰੱਖਦੇ ਹੋ, ਸਭ ਤਿਨ ਕੇ ਪਾਪ ਕ੍ਰਿਖੇ, ਤੁਸੀਂ ਉਹਨਾਂ ਦੇ ਸਾਰੇ ਹੀ ਪਾਪ ਨਾਸ਼ ਕਰ ਦਿੰਦੇ ਹੋ। ਜਨ ਨਾਨਕ ਕੇ ਦਿਆਲ ਪ੍ਰਭ ਸੁਆਮੀ, ਤੁਮ ਦੁਸ਼ਟ ਤਾਰੇ ਹਰਨ ਖੇ। ਜਨ ਨਾਨਕ ਕੇ ਦਿਆਲ ਪ੍ਰਭ ਸੁਆਮੀ, ਦਾਸ ਨਾਨਕ ਦੇ ਸੁਆਮੀ, ਹੇ ਦਿਆਲ ਦਇਆ ਦੇ ਸੋਮੇ, ਹੇ ਪ੍ਰਭੂ, ਤੁਮ ਦੁਸ਼ਟ ਤਾਰੇ ਹਰਨ ਖੇ, ਤੁਸੀਂ ਤਾਂ ਹਰਨਾਕਸ਼ ਵਰਗੇ ਦੁਸ਼ਟਾਂ ਨੂੰ ਵੀ ਤਾਰ ਲੈਂਦੇ ਹੋ। ਕਿਉਂਕਿ ਜਦੋਂ ਪ੍ਰਹਿਲਾਦ ਨੂੰ ਹਰਨਾਕਸ਼ ਮਾਰਨ ਤੇ ਤੁਲਿਆ ਹੋਇਆ ਸੀ ਤਾਂ ਉਹ ਵਾਹਿਗੁਰੂ ਨਰਸਿੰਘ ਰੂਪ ਬਣ ਕੇ ਉਸ ਪ੍ਰਹਿਲਾਦ ਨੂੰ ਬਚਾਉਣ ਲਈ ਆਇਆ। ਤਾਂ ਪ੍ਰਹਿਲਾਦ ਨੇ ਕਿਹਾ ਕਿ ਮੇਰੇ ਪਿਤਾ ਜੀ ਨੂੰ ਵੀ ਬਖਸ਼ ਦਿਓ। ਉਸ ਪ੍ਰਹਿਲਾਦ ਦੀ ਬੇਨਤੀ ਕਰਕੇ ਨਰਸਿੰਘ ਰੂਪ ਬਣੇ ਵਾਹਿਗੁਰੂ ਨੇ ਕਿਹਾ ਕਿ ਤੁਹਾਡੇ ਪਿਤਾ ਜੀ ਛੱਡ ਕੇ ਤੁਹਾਡੀ ਇੱਕੀ ਕੁੱਲਾਂ ਨੂੰ ਮੈਂ ਤਾਰ ਦਿੱਤਾ ਹੈ। ਇਸੇ ਕਰਕੇ ਇੱਥੇ ਸਤਿਗੁਰੂ ਜੀ ਬਚਨ ਕਰਦੇ ਹਨ, ਜਨ ਨਾਨਕ ਕੇ ਦਿਆਲ ਪ੍ਰਭ ਸੁਆਮੀ, ਤੁਮ ਦੁਸ਼ਟ ਤਾਰੇ ਹਰਨ ਖੇ। ਹੇ ਦਾਸ ਨਾਨਕ ਦੇ ਸੁਆਮੀ, ਹੇ ਦਇਆ ਦੇ ਸੋਮੇ ਪ੍ਰਭੂ, ਤੁਸੀਂ ਤਾਂ ਹਰਨਾਕਸ਼ ਵਰਗੇ ਦੁਸ਼ਟਾਂ ਨੂੰ ਵੀ ਤਾਰ ਦਿੱਤਾ। ਤੋ ਸਤਿਗੁਰੂ ਕਿਰਪਾ ਕਰਨ ਅਸੀਂ ਵੀ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੀਏ ਤਾਂ ਜੋ ਸਾਡੇ ਵੀ ਕੀਤੇ ਹੋਏ ਪਾਪ ਜੋ ਹਨ ਉਹ ਨਾਸ ਹੋ ਜਾਣ, ਉਹ ਖਤਮ ਹੋ ਜਾਣ। ਇਹ ਪਾਪ ਪਰਮਾਤਮਾ ਦੇ ਨਾਮ ਦੇ ਨਾਲ ਹੀ ਖਤਮ ਹੁੰਦੇ ਹਨ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਵਚਨ ਹੈ, ਲੋਕਾ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕੱਠੇ, ਏਕ ਰਤੀ ਲੈ ਭਾਏ।
ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਅੰਮ੍ਰਿਤਮਈ ਬਚਨ ਹੈ। ਹੇ ਲੋਗੋ, ਇਸ ਨੂੰ ਮਖੌਲ ਨਾ ਸਮਝੋ, ਮਤ ਕੋ ਫੱਕੜ ਪਾਏ। ਲੱਖ ਮੜਿਆਂ ਕਰ ਇਕੱਠੇ, ਲੱਖਾਂ ਹੀ ਮੜਿਆਂ ਦੀ ਲੱਕੜ ਨੂੰ ਜੇ ਮਣਾਂ ਦੀ ਲੱਕੜ ਨੂੰ ਇਕੱਠਾ ਕਰ ਲਿਆ ਜਾਵੇ, ਪਰ ਉਹਨਾਂ ਦੇ ਵਿੱਚ ਏਕ ਰੱਤੀ ਲੇ ਭਾਏ, ਜੇ ਇੱਕ ਰੱਤੀ ਜਿਹੀ ਅੱਗ ਉਹਨਾਂ ਦੇ ਵਿੱਚ ਲਾ ਦਿੱਤੀ ਜਾਵੇ ਤਾਂ ਉਹ ਸਾਰੇ ਹੀ ਸੜ ਕੇ ਸੁਆਹ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਉਸ ਪਰਮਾਤਮਾ ਦਾ ਨਾਮ ਜਿਸ ਨੂੰ ਜਪਿਆ ਜਾਵੇ ਤਾਂ ਕੀਤੇ ਹੋਏ ਕਰੋੜਾਂ ਅਣਗਿਣਤ ਪਾਪ ਸਾਡੇ ਖਤਮ ਹੋ ਜਾਂਦੇ ਹਨ, ਸਾਨੂੰ ਸਹੀ ਰਸਤਾ ਮਿਲ ਜਾਂਦਾ ਹੈ, ਅਸੀਂ ਉਸ ਵਾਹਿਗੁਰੂ ਦੇ ਗੁਣ ਗਾਉਣ ਲੱਗ ਪੈਂਦੇ ਹਾਂ। ਤਾਂ ਸਤਿਗੁਰੂ ਅੱਗੇ ਹੀ ਬੇਨਤੀ ਕਰੀ ਕਿ ਸਤਿਗੁਰੂ ਹੀ ਨਾਮ ਦੀ ਬਖਸ਼ਿਸ਼ ਕਰਦੇ ਹਨ, ਸਤਿਗੁਰੂ ਦੇ ਚਰਨਾਂ ਤੇ ਪਈਏ, ਸਤਿਗੁਰੂ ਦੀ ਸ਼ਰਨ 'ਚ ਆਈਏ, ਸਤਿਗੁਰੂ ਦੇ ਰਸਤੇ ਤੇ ਤੁਰੀਏ, ਸਤਿਗੁਰੂ ਅੱਗੇ ਹੀ ਬੇਨਤੀ ਕਰੀਏ ਕਿ ਆਪਣੇ ਨਾਮ ਦੀ ਬਖਸ਼ਿਸ਼ ਕਰਨ ਤਾਂ ਜੋ ਸਾਡਾ ਵੀ ਇਹ ਦਿੱਤਾ ਹੋਇਆ ਜਨਮ ਜੋ ਹੈ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।